ਪਿੱਛੇ ਮੁੰਡਿਆਂ ਨੇ ਮੋਟਰਸਾਈਕਲ ਲਾ ਦੇ ਟਰੱਕੀ ਕਾਬੂ ਨਹੀਂ ਹੋਈ ਮੋੜ ਆ ਗਿਆ ਤੋ ਉੱਥੇ ਇੱਕ ਤਿੰਨ ਰੁਪਏ ਵਾਲੀ ਦਿੱਤੀ ਉੱਥੇ ਉਹ ਕਿਹਾ ਜਿਸਾਲ ਕੁੱਟ ਕੇ ਸਿੰਗਲ ਕੋ ਸਿੰਘ ਸਵਾ ਬੋਰਨ ਲੱਗੀ ਪੂਰੀ ਮੇਰੀ ਗੱਡੀਆਂ ਉੱਥੋਂ ਡੁੱਤੀ ਕਰਕੇ ਆ ਰਹੀ ਸੀ ਆਪਣਾ ਆਹ ਖਾਣੇ ਕੋ ਵਾਸਤੇ ਮੁੰਡੇ ਨੰ ਮਗਰ ਪਿਆ ਗਿਆ ਮੁੰਡੇ ਮਗਰ ਤਾ ਹੈ ਤੇ ਮੂੰਹ ਬਨੇ ਹੋਏ ਸੀ ਪੂਰੀ ਛੁਟੀ ਲਾਲੀ ਪਿੱਛੇ ਮੁੰਡਿਆਂ ਨੇ ਮੋਟਰਸਾਈਕਲ ਲਾ ਦੇ ਟਰੱਕੀ ਕਾਬੂ ਨਹੀਂ ਹੋਈ ਮੋੜ ਆ ਗਿਆ ਤੋ ਉੱਥੇ ਇੱਕ ਕਿੰਨੇ ਟੁਪੇ ਹੋ ਲਈ ਕੀਤੀ ਉੱਤੇ ਉਹ ਕਿਹੜੇ ਰਿਕਾਰਡ ਤੋਂ ਕਿ ਤੇ ਇਹ ਭਾਈ ਮੋਹਾਲ ਤੋਂ ਕਿ ਲੱਗੇ ਨੇ ਪਹਿਲੇ ਤੋਂ ਕਿ ਲੱਗੇ ਹਾਂ ਕੰਚਨ ਦੇਵੀ ਤੇ ਉਸ ਤੋਂ ਬਾਅਦ ਘਰ ਨੂੰ ਕੁੜੀ ਨੂੰ ਲੱਗ ਗਿਆ ਘਰ ਚਾਹ ਪਾਣੀ ਕੁੜੀ ਪੀਂਦਾ ਚੰਦਾ ਪੀਤਾ 2 ਘੰਟੇ ਬਾਅਦ ਸਸਤਨ ਲੱਗ ਗਿਆ ਵੇ ਤੇ ਅਗੇ ਪੂਰੀ ਹੋ ਗਈ ਜੀ ਰਾਉਟ ਭਾਇਆ ਸਪਤਾ ਸੈਂਚ ਘਾਤੋ ਕਰੋ ਜੀ ਸਾਡੇ ਪਿੰਡ ਦੇ ਵਿੱਚ ਬਾਰਦਾਤ ਜਿਹੜੀ ਹੋਈ ਬਹੁਤ ਮਾੜੀ ਹੋਈ ਆ ਇਹਦੇ ਪਰ ਗੌਰ ਕਰਨਾ ਚਾਹੀਦਾ ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ ਇਹਨਾਂ ਤੇ ਨੱਥ ਪਾਣੀ ਚਾਹੀਦੀ ਮੁੰਡਿਆਂ ਤੇ ਵੀ ਇਦਾਂ ਦੇ ਅੱਗੇ ਤੇ ਫਲੇਮ ਹੋਣਾ ਨਹੀਂ ਚਾਹੀਦਾ ਇਹਨਾਂ ਦੀ ਸਿਹਤ ਤਾਂ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ ਉਹ ਗੁਰਦੁਆਰੇ ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੇ ਰਾਜਾ ਹਸਪੀਟਲ ਵੀ ਲੱਗੇ ਉਸੇ ਹਾਂਜੀ ਉੱਥੇ ਵੀ ਲੱਗੇ ਉਸੇ ਕੰਮ ਕਰਦੇ ਰਹੇ ਹੁਣ ਇੱਥੇ ਆਪਣੇ ਗੜਸ਼ੰਕਰ ਗੜਸ਼ੰਕਰ ਤੋਂ ਘਰ ਜਾ ਰਹੇ ਸੀਗੇ ਪਨਾਵ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ ਮੋੜਾਂ ਦੇ ਵਿੱਚ ਜਾ ਕੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰਤਾ ਤੇ ਥੋੜੀ ਜਿਹੀ ਡੈਥ ਹੋ ਗਈ ਹੈ ਥੋੜੀ ਜਿਹੀ ਡੈਥ ਹੋ ਗਈ ਠੀਕ ਹੈ ਮੁੰਡੇ ਮਗਰ ਪੈ ਗਏ ਤੇ ਮੂੰਹ ਬਨੇ ਹੋਏ ਆ ਇਵੈਂਟ ਪੂਰੀ ਹੈ ਜੀ ਛੁਟੀ ਲਾਲੀ ਪਿੱਛੇ ਮੁੰਡਿਆਂ ਨੇ ਮੋਟਰਸਾਈਕਲ ਲਾ ਲਿਆ ਛੁਟੀ ਕਾਬੂ ਨਹੀਂ ਹੋਈ ਮੋੜ ਆ ਗਿਆ ਤੋਂ ਉੱਥੇ ਇੱਕ 3 ਰੁਪਏ ਹੋਣੀ ਕੀਤੀ ਉੱਥੇ ਮੁੰਡੇ ਕਿਹਨਾਂ ਚਾਲ ਕੋਟ ਕੇ ਸਿੰਗਲ ਕੇ ਸਿਰ ਤੋਂ ਬਾਹਰ ਦਰ ਲੱਗੀ ਥੋੜੀ ਜਿਹੀ ਗੱਡ ਚਲ ਕਾ ਉੱਥੋਂ ਰੁਕੀ ਕਰਕੇ ਆ ਰਹੀ ਸੀ ਪਨਾਮ ਖਾਣੇ ਕੋ ਆ ਕੇ ਮੁੰਡੇ ਨੰ ਮਗਰ ਪੈ ਗਏ ਮੁੰਡੇ ਮਗਰ ਪੈ ਗਏ ਤੇ ਮੂੰਹ ਬਨੇ ਹੋਏ ਆ ਇਵੈਂਟ ਕੁੜੀ ਕੁਟੀ ਲਾਲੀ ਪਿੱਛੇ ਮੁੰਡਿਆਂ ਨੇ ਮੋਟਰਸਾਈਕਲ ਲਾ ਲਿਆ ਟਰੁਟੀ ਕਾਬੂ ਨਹੀਂ ਮੋੜ ਆ ਗਿਆ ਤੋਂ ਉੱਥੇ 3 ਟਰੁਟੀ ਹੋਣੀ ਕੀਤੀ ਉੱਥੇ ਮੁੰਡਿਆਂ ਦੇ ਨਾਲ ਰਸਾਲ ਖੁੱਟ ਕੇ ਤੇ ਇਹ ਭਾਈ ਮੋਬਾਈਲ ਥੋਕੇ ਲੱਗੇ ਨੇ ਪਹਿਲੇ ਥੋਕੇ ਲੱਗੇ ਹਾਂ ਕੰਚਨ ਦੇਵ ਜੀ ਤੇ ਉਸ ਤੋਂ ਬਾਅਦ ਘਰ ਨੂੰ ਕੁੜੀ ਨੂੰ ਲੱਗ ਗਿਆ ਉਹ ਘਰ ਚਾਹ ਪਾਣੀ ਕੁੜੀ ਪੀਤਾ ਠੰਡਾ ਪੀਤਾ 2 ਘੰਟੇ ਬਾਅਦ ਆਸਪਤਾਲ ਲੱਗ ਗਿਆ ਵੇ ਇੱਥੇ ਆ ਗਏ ਕੁਰੀਓ ਜੀ ਰਾਉਂਡ ਭਾਇਆ ਸਭ ਕੱਤ ਪੈਂਚ ਘਾਤੋ ਕਰੋ ਜੀ ਸਾਡੇ ਪਿੰਡ ਦੇ ਵਿੱਚ ਬਾਰਦਾਤਾ ਜਿਹੜੀ ਹੋਈ ਬਹੁਤ ਮਾੜੀ ਹੋਈ ਆ ਇਹਦੇ ਪਰ ਗੌਰ ਕਰਨਾ ਚਾਹੀਦਾ ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ ਇਹਨਾਂ ਤੇ ਨੱਥ ਪਾਣੀ ਚਾਹੀਦੀ ਮੁੰਡਿਆਂ ਦੇ ਵੀ ਇਦਾਂ ਦੇ ਅੱਗੇ ਤੇ ਕਲੇਮ ਹੋਣਾ ਨਹੀਂ ਚਾਹੀਦਾ ਇਹਨਾਂ ਦੀ ਸਿਹਤ ਤਾਂ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ ਪੂਆ ਗੁਰਦੁਆਰੇ 'ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੇ ਰਾਜੇ ਹਸਪੀਟਲ ਵੀ ਲੱਗੇ ਉਸੇ ਉੱਥੇ ਵੀ ਲੱਗੇ ਉਸੇ ਕੰਮ ਕਰਦੇ ਰਹੇ ਹੁਣ ਇੱਥੇ ਆਪਣੇ ਗੜਸ਼ੰਕਰ ਗੜਸ਼ੰਕਰ ਤੋਂ ਘਰ ਜਾ ਰਹੇ ਸੀਗੇ ਪਨਾਵ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ ਮੋੜਾਂ ਦੇ ਵਿੱਚ ਜਾ ਕੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰ ਦਿੱਤਾ ਤੇ ਥੋੜੀ ਜਿਹੀ ਡੈਥ ਹੋ ਗਈ ਹੈ ਥੋੜੀ ਜਿਹੀ ਡੈਥ ਹੋ ਗਈ ਹੈ